ਟਾਈਮ ਟਰੈਵਲ ਤਾਂ ਹਰ ਕੋਈ ਕਰਨਾ ਚਾਹੁੰਦਾ ਹੈ। ਕੋਈ ਆਪਣੇ ਪਾਸਟ ਦੇ ਵਿੱਚ ਜਾਣਾ ਚਾਹੁੰਦਾ ਹੈ ਤੇ ਕੋਈ ਆਪਣੇ ਫਿਊਚਰ ਦੇ ਵਿੱਚ ਜਾ ਕੇ ਦੇਖਣਾ ਚਾਹੁੰਦਾ ਹੈ ਕਿ ਉਹ ਆਪਣੇ ਭਵਿੱਖ ਦੇ ਵਿੱਚ ਕਿੰਨਾ ਵੱਡਾ ਆਦਮੀ ਬਣ ਗਿਆ ਹੈ ਜਾਂ ਉਸਦੇ ਬੱਚੇ ਕੀ ਕਰ ਰਹੇ ਨੇ, ਕਿਉਂਕਿ ਟਾਈਮ ਟਰੈਵਲ ਦਾ ਸਵਾਦ ਹੀ ਉਸ ਸਮੇਂ ਆਵੇਗਾ ਜਦੋਂ ਆਪਣੇ ਤੁਸੀਂ ਪਾਸਟ ਦੇ ਵਿੱਚ ਜਾ ਕੇ ਕੁਝ ਚੀਜ਼ਾਂ ਨੂੰ ਬਦਲ ਦਿਓ ਜਾਂ ਫਿਰ ਆਪਣੇ ਫਿਊਚਰ ਦੇ ਵਿੱਚ ਜਾ ਕੇ ਤੁਸੀਂ ਆਪਣੇ ਵਰਤਮਾਨ ਨੂੰ ਚੇਂਜ ਕਰ ਦਵੋ। ਪਰ ਅੱਜ ਤੱਕ ਜਿਹੜਾ ਵੀ ਟਾਈਮ ਟਰੈਵਲ ਹੈ, ਇਹ ਸਿਰਫ ਮੂਵੀਜ਼ ਤੱਕ ਹੀ ਪੋਸੀਬਲ ਹੈ। ਮੂਵੀਜ਼ ਤੋਂ ਬਿਨਾਂ ਅਸੀਂ ਅਸਲ ਜ਼ਿੰਦਗੀ ਦੇ ਵਿੱਚ ਇਸ ਨੂੰ ਕਿਤੇ ਵੀ ਨਹੀਂ ਦੇਖਿਆ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਸਲੀ ਕਿੱਸਾ ਦੱਸਣ ਜਾ ਰਿਹਾ ਹਾਂ ਟਾਈਮ ਟਰੈਵਲ ਦਾ, ਜਿਸ ਨੂੰ ਸੁਣ ਕੇ ਤੁਹਾਡਾ ਵੀ ਦਿਮਾਗ ਘੁੰਮ ਜਾਵੇਗਾ। ਤੇ ਨਾਲ ਹੀ ਮੈਂ ਤੁਹਾਨੂੰ ਦੱਸੂਗਾ ਕਿ ਅਸਲ ਦੁਨੀਆ ਦੇ ਵਿੱਚ ਟਾਈਮ ਟਰੈਵਲ ਕਰਨਾ ਸੰਭਵ ਹੈ ਤੇ ਕੀ ਹੈ ਦਾ ਗ੍ਰੈਂਡ ਫਾਦਰ ਪੈਰਾਡੌਕਸ। ਸੋ ਟਾਈਮ ਟਰੈਵਲ ਦੇ ਨਾਲ ਜੁੜੇ ਹੋਏ ਅਜਿਹੇ ਹੀ ਰੌਚਕ ਤੱਥ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ Jot TV. ਹੁਣ ਸਭ ਤੋਂ ਪਹਿਲਾ ਸਵਾਲ ਹੀ ਇਹੀ ਹੈ ਕਿ ਪ੍ਰੈਕਟੀਕਲੀ ਟਾਈਮ ਟਰੈਵਲ ਕਰਨਾ ਪੋਸੀਬਲ ਹੈ? ਤਾਂ ਇਸ ਦਾ ਜਵਾਬ ਹੈ ਹਾਂ, ਹਾਂ, ਇਹ ਪੋਸੀਬਲ ਹੈ। ਇਹ ਜਵਾਬ ਦਿੱਤਾ ਸੀ ਐਲਬਰਟ ਆਇਨਸਟਾਈਨ ਨੇ। ਐਲਬਰਟ ਆਇਨਸਟਾਈਨ ਦੇ ਅਨੁਸਾਰ ਫਿਜ਼ਿਕਸ ਦੀ ਕਿਸੇ ਵੀ ਬੁੱਕ ਦੇ ਵਿੱਚ ਜਾਂ ਫਿਜ਼ਿਕਸ ਦੇ ਕਿਸੇ ਵੀ ਲਾਅ ਦੇ ਵਿੱਚ ਅਜਿਹਾ ਕਦੇ ਵੀ ਨਹੀਂ ਲਿਖਿਆ ਕਿ ਟਾਈਮ ਟਰੈਵਲ ਕਰਨਾ ਇੰਪੋਸੀਬਲ ਹੈ। ਐਲਬਰਟ ਆਇਨਸਟਾਈਨ ਦੇ ਮੁਤਾਬਕ ਟਾਈਮ ਇੱਕ ਨਹਿਰ ਹੈ ਜਿਹੜੀ ਪੱਥਰਾਂ ਦੇ ਨਾਲ ਟਕਰਾਉਣ ਤੋਂ ਬਾਅਦ ਸਲੋ ਹੋ ਜਾਂਦੀ ਹੈ ਤੇ ਜਦੋਂ ਕੋਈ ਢਾਲ ਆਉਂਦੀ ਹੈ ਤਾਂ ਉੱਥੋਂ ਤੇਜ਼ ਹੋ ਜਾਂਦੀ ਹੈ। ਇਸ ਦਾ ਮਤਲਬ ਇਹ ਹੈ ਕਿ ਜਿੱਦਾਂ ਨਹਿਰ ਦੀ ਸਪੀਡ ਬਦਲਦੀ ਰਹਿੰਦੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਟਾਈਮ ਦੀ ਸਪੀਡ ਵੀ ਬਦਲਦੀ ਰਹਿੰਦੀ ਹੈ ਤੇ ਇਸ ਤਰ੍ਹਾਂ ਦੇ ਨਾਲ ਟਾਈਮ ਦੀ ਸਪੀਡ ਨੂੰ ਚੇਂਜ ਵੀ ਕੀਤਾ ਜਾ ਸਕਦਾ ਹੈ ਤੇ ਟਾਈਮ ਦੀ ਇਹੀ ਬਦਲਦੀ ਹੋਈ ਸਪੀਡ ਦੇ ਨਾਲ ਤੁਸੀਂ ਟਾਈਮ ਟਰੈਵਲ ਕਰ ਸਕਦੇ ਹੋ, ਉਹ ਵੀ ਅਸਲ ਜ਼ਿੰਦਗੀ ਦੇ ਵਿੱਚ। ਜਿਵੇਂ ਕਿ ਸਾਡੇ ਬ੍ਰਹਿਮੰਡ ਦੇ ਵਿੱਚ ਬਹੁਤ ਸਾਰੇ ਅਜਿਹੇ ਗ੍ਰਹਿ ਨੇ ਜਿਨ੍ਹਾਂ ਦੀ ਗ੍ਰੈਵਿਟੀ ਜਾਂ ਕਿ ਗੁਰੂਤਵਾ ਆਕਰਸ਼ਣ ਬਹੁਤ ਜ਼ਿਆਦਾ ਹੈ। ਇਹ ਹਾਈ ਗ੍ਰੈਵਿਟੀ ਵਾਲੇ ਗ੍ਰਹਿ ਤੇ ਕੁਝ ਬਲੈਕ ਹੋਲ ਮਿਲ ਕੇ ਟਾਈਮ ਨੂੰ ਮੈਨੂਪੂਲੇਟ ਕਰ ਸਕਦੇ ਨੇ। ਅਜਿਹੇ ਬਲੈਕ ਹੋਲ ਦੇ ਕੋਲ ਤੇ ਅਜਿਹੇ ਗ੍ਰਹਿਾਂ ਦੇ ਕੋਲ ਟਾਈਮ ਦੀ ਸਪੀਡ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ। ਜਿਵੇਂ ਕੋਈ ਚੀਜ਼ ਬਹੁਤ ਜ਼ਿਆਦਾ ਸਪੀਡ ਦੇ ਨਾਲ ਟਰੈਵਲ ਕਰੇਗੀ ਜਾਂ ਉਹ ਲਾਈਟ ਦੀ ਸਪੀਡ ਦੇ ਨਾਲ ਟਰੈਵਲ ਕਰੇਗੀ, ਤਾਂ ਉਸ ਚੀਜ਼ ਦਾ ਜਿਹੜਾ ਟਾਈਮ ਹੈ ਉਹ ਸਲੋ ਹੋ ਜਾਵੇਗਾ। ਇਹ ਚੀਜ਼ ਨੂੰ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਝਾਉਂਦਾ ਹਾਂ। ਮੰਨ ਕੇ ਚੱਲੋ ਕਿ ਤੁਹਾਡੀ ਉਮਰ 20 ਸਾਲ ਹੈ ਤੇ ਤੁਸੀਂ 2 ਸਾਲਾਂ ਦੇ ਲਈ ਟਾਈਮ ਟਰੈਵਲ ਦੇ ਉੱਪਰ ਨਿਕਲੇ ਹੋ, ਮਤਲਬ ਕਿ ਤੁਸੀਂ ਜਾ ਰਹੇ ਹੋ ਸਪੀਡ ਆਫ ਲਾਈਟ the speed ਦੇ ਨਾਲ ਕਿਸੇ ਦੂਜੀ ਜਗ੍ਹਾ ਤੇ 2 ਸਾਲ ਦੇ ਲਈ, ਤੇ ਤੁਹਾਡਾ ਟੋਟਲ ਆਉਣ ਜਾਣ ਦਾ ਜਿਹੜਾ ਟਾਈਮ ਹੋਵੇਗਾ ਉਹ ਬਣ ਜਾਵੇਗਾ ਜੀ 4 ਸਾਲ। ਤੇ ਜਦੋਂ ਤੁਸੀਂ ਵਾਪਸ ਆਵੋ ਤਾਂ ਤੁਹਾਡੀ ਉਮਰ ਹੋਣੀ ਚਾਹੀਦੀ ਹੈ ਅਸਲ ਕਾਇਦੇ ਦੇ ਵਿੱਚ 24 ਸਾਲ। ਪਰ ਟਾਈਮ ਡਿਲੇਸ਼ਨ ਦੇ ਰੂਲ ਦੇ ਮੁਤਾਬਕ ਜਿਹੜਾ ਇਹ ਤੁਹਾਡਾ ਟਾਈਮ ਹੈ ਇਹ ਸਲੋ ਚੱਲ ਰਿਹਾ ਹੈ ਤੇ ਜਿਹੜਾ ਧਰਤੀ ਦੇ ਉੱਪਰ ਟਾਈਮ ਹੈ ਉਹ ਬਿਲਕੁਲ ਆਪਣੀ ਨੈਚੁਰਲ ਵੇ ਦੇ ਨਾਲ ਚੱਲ ਰਿਹਾ ਹੈ ਜਾਂ ਆਪਣੀ ਨੈਚੁਰਲ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ। ਤੁਹਾਡੇ ਮੁਤਾਬਕ ਟਾਈਮ ਨਾਰਮਲ ਹੈ ਤੇ ਤੁਹਾਡੀ ਉਮਰ 24 ਸਾਲ ਹੈ, ਪਰ ਜਿਹੜਾ ਤੁਹਾਡਾ ਟਾਈਮ ਹੈ ਟਾਈਮ ਟਰੈਵਲ ਦਾ, ਇਹ ਬਹੁਤ ਜ਼ਿਆਦਾ ਫਾਸਟ ਸੀ। ਇਸ ਦਾ ਮਤਲਬ ਇਹ ਕਿ ਜਦੋਂ ਤੁਸੀਂ ਵਾਪਸ ਧਰਤੀ ਦੇ ਉੱਤੇ ਆਵੋਗੇ, ਉਦੋਂ ਤੁਹਾਡੀ ਉਮਰ 4 ਸਾਲ ਨਹੀਂ ਵਧੀ ਹੋਵੇਗੀ, ਬਲਕਿ ਤੁਸੀਂ 40 ਸਾਲ ਵੱਡੇ ਹੋ ਚੁੱਕੇ ਹੋਵੋਗੇ। ਇਸ ਤਰ੍ਹਾਂ ਤੁਸੀਂ ਟਾਈਮ ਡਿਲੇਸ਼ਨ ਨੂੰ ਵਰਤ ਕੇ ਲਾਈਟ ਦੀ ਸਪੀਡ ਦੇ ਨਾਲ ਟਾਈਮ ਟਰੈਵਲ ਕਰ ਸਕਦੇ ਹੋ। ਇਹ ਪੋਸੀਬਲ ਹੈ, ਪਰ ਇਹ ਸਿਰਫ ਇੱਕ ਕਨਸੈਪਟ ਹੈ। ਇਸ ਤਰ੍ਹਾਂ ਦੀ ਟੈਕਨੋਲੋਜੀ ਦੁਨੀਆ ਦੇ ਕੋਲ ਨਹੀਂ ਹੈ। ਅਜਿਹੀ ਕੋਈ ਟੈਕਨੋਲੋਜੀ ਅੱਜ ਤੱਕ ਨਹੀਂ ਬਣੀ ਜਿਹੜੀ ਸਾਨੂੰ ਲਾਈਟ ਦੀ ਸਪੀਡ ਦੇ ਨਾਲ ਟਰੈਵਲ ਕਰਵਾ ਦੇਵੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅਜਿਹੀ ਕੋਈ ਟੈਕਨੋਲੋਜੀ ਤਾਂ ਨਹੀਂ ਬਣੀ, ਇਹ ਤਾਂ ਸਿਰਫ ਇੱਕ ਥਿਊਰੀ ਹੈ, ਅਸੀਂ ਇਸ ਚੀਜ਼ ਨੂੰ ਕਿਵੇਂ ਮੰਨ ਲਈਏ ਕਿ ਟਾਈਮ ਟਰੈਵਲ ਅਸਲ ਦੇ ਵਿੱਚ ਵੀ ਕੰਮ ਕਰਦਾ ਹੈ? ਹੁਣ ਜਿਹੜੇ ਇੱਕ ਇਨਸੀਡੈਂਟ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਸ ਨੂੰ ਸੁਣ ਕੇ ਤੁਹਾਨੂੰ ਯਕੀਨ ਹੋ ਜਾਵੇਗਾ ਕਿ ਅਸਲ ਜ਼ਿੰਦਗੀ ਦੇ ਵਿੱਚ ਵੀ ਟਾਈਮ ਟਰੈਵਲ ਕੰਮ ਕਰ ਰਿਹਾ ਹੈ ਤੇ ਫਿਊਚਰ ਤੋਂ ਬਹੁਤ ਸਾਰੇ ਲੋਕ ਇਹ ਧਰਤੀ ਦੇ ਉੱਪਰ ਆਉਂਦੇ ਰਹਿੰਦੇ ਨੇ ਟਾਈਮ ਟਰੈਵਲ ਦੇ ਥਰੂ। ਇਹ ਘਟਨਾ ਹੈ ਜੀ ਮਾਰਚ 2003 ਦੀ। ਐਂਡਰਿਊ ਕਾਰਸਲ ਨਾਮ ਦੇ ਇੱਕ 40 ਸਾਲਾਂ ਦੇ ਇਨਸਾਨ ਨੂੰ ਕੈਨੇਡਾ ਦੇ ਵਿੱਚ FBI ਗ੍ਰਿਫਤਾਰ ਕਰਦੀ ਹੈ। FBI ਇਸ ਇਨਸਾਨ ਨੂੰ ਇਸ ਕਰਕੇ ਗ੍ਰਿਫਤਾਰ ਕਰਦੀ ਹੈ ਕਿਉਂਕਿ ਉਹਨਾਂ ਨੂੰ ਸ਼ੱਕ ਹੋ ਚੁੱਕਿਆ ਸੀ ਕਿ ਇਹ ਇਨਸਾਨ ਕੋਈ ਗੜਬੜੀ ਕਰ ਰਿਹਾ ਹੈ। ਇਹ ਇਨਸਾਨ ਨੇ ਸਿਰਫ 2 ਹਫ਼ਤਿਆਂ ਦੇ ਵਿੱਚ ਹੀ $800 ਲਾ ਕੇ 350 ਮਿਲੀਅਨ ਸਟਾਕ ਮਾਰਕੀਟ ਦੇ ਵਿੱਚੋਂ ਕਮਾ ਲਏ ਸਨ। ਇਹ ਇਨਸਾਨ ਨੂੰ ਪਹਿਲਾਂ ਤੋਂ ਹੀ ਪਤਾ ਹੁੰਦਾ ਸੀ ਕਿ ਕਿਹੜਾ ਸ਼ੇਅਰ ਉਸ ਨੂੰ ਪ੍ਰੋਫਿਟ ਦੇਵੇਗਾ, ਇਹ ਪੈਸਾ ਹੀ ਉਸ ਦੇ ਉੱਪਰ ਲਾਉਂਦਾ ਸੀ। ਇਸ ਤੋਂ FBI ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਇਹ ਇਨਸਾਨ ਕਿਸੇ ਤਰ੍ਹਾਂ ਦਾ ਕੋਈ ਸਕੈਮ ਕਰ ਰਿਹਾ ਹੈ। ਪਰ ਜਦੋਂ ਇਹ ਇਨਸਾਨ ਨੂੰ ਗ੍ਰਿਫਤਾਰ ਕਰਕੇ ਇਸ ਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਇਸ ਨੇ ਦੱਸਿਆ ਕਿ ਇਹ ਟਾਈਮ ਟਰੈਵਲ ਕਰਕੇ ਫਿਊਚਰ ਤੋਂ ਆਇਆ ਹੈ। ਉਹ ਹੁਣ ਤੋਂ 250 ਸਾਲ ਪਹਿਲਾਂ ਫਿਊਚਰ ਦੇ ਵਿੱਚੋਂ ਵਾਪਸ ਆਇਆ ਹੈ। ਇਹਨੇ ਦੱਸਿਆ ਕਿ ਮੈਨੂੰ ਪਹਿਲਾਂ ਤੋਂ ਹੀ ਪਤਾ ਹੁੰਦਾ ਸੀ ਕਿ ਕਿਹੜਾ ਸਟਾਕ ਹੁਣ ਜ਼ਿਆਦਾ ਉੱਪਰ ਜਾਵੇਗਾ, ਮੈਂ ਉਸ ਦੇ ਉੱਪਰ ਹੀ ਪੈਸਾ ਲਾਉਂਦਾ ਸੀ, ਕਿਉਂਕਿ ਮੈਂ ਫਿਊਚਰ ਦੇ ਵਿੱਚ ਇਹ ਚੀਜ਼ ਨੂੰ ਦੇਖ ਕੇ ਆਇਆ ਸੀ ਕਿ ਕਿਹੜਾ ਸਟਾਕ ਕਿਹੜੇ ਟਾਈਮ ਉੱਪਰ ਨੂੰ ਜਾਵੇਗਾ ਤੇ ਕਿਹੜਾ ਸਟਾਕ ਕਿਹੜੇ ਟਾਈਮ ਥੱਲੇ ਨੂੰ ਆਵੇਗਾ। ਪਰ FBI ਨੂੰ ਉਸ ਦੀ ਕਿਸੇ ਵੀ ਗੱਲ ਦੇ ਉੱਪਰ ਯਕੀਨ ਨਹੀਂ ਆਇਆ। ਉਸਨੇ ਫਿਊਚਰ ਦੇ ਵਿੱਚ ਹੋਣ ਵਾਲੀਆਂ ਕੁਝ ਘਟਨਾਵਾਂ ਬਾਰੇ ਵੀ FBI ਨੂੰ ਦੱਸਿਆ, ਪਰ ਇੰਨੀਆਂ ਸਾਰੀਆਂ ਗੱਲਾਂ ਦੱਸਣ ਤੋਂ ਬਾਅਦ ਵੀ ਪੁਲਿਸ ਵਾਲਿਆਂ ਨੂੰ ਉਸ ਦੇ ਉੱਪਰ ਯਕੀਨ ਨਹੀਂ ਆਉਂਦਾ। ਤਾਂ ਇਹ ਫਿਊਚਰ ਤੋਂ ਆਇਆ ਹੋਇਆ ਇਨਸਾਨ ਯਾਨੀ ਕਿ ਐਂਡਰਿਊ ਪੁਲਿਸ ਵਾਲਿਆਂ ਨੂੰ ਇੱਕ ਆਫਰ ਵੀ ਦਿੰਦਾ ਹੈ। ਉਸਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਜੇਕਰ ਤੁਸੀਂ ਮੈਨੂੰ ਜਾਣ ਦਿਓਗੇ ਤਾਂ ਮੈਂ ਤੁਹਾਨੂੰ ਫਿਊਚਰ ਦੇ ਵਿੱਚੋਂ ਇੱਕ ਬਹੁਤ ਜ਼ਿਆਦਾ ਜਾਨਲੇਵਾ ਬਿਮਾਰੀ ਜਿਹੜੀ ਹੁਣ ਧਰਤੀ ਦੇ ਉੱਪਰ ਆਉਣ ਵਾਲੀ ਹੈ ਉਸ ਦਾ ਇਲਾਜ ਲਿਆ ਕੇ ਦੇ ਦੇਵਾਂਗਾ। ਪਰ ਪੁਲਿਸ ਨੇ ਇਸ ਦੀ ਕਿਸੇ ਵੀ ਗੱਲ ਦੇ ਉੱਪਰ ਯਕੀਨ ਨਹੀਂ ਕੀਤਾ ਤੇ ਪੁਲਿਸ ਇਸ ਦੀ ਹੋਰ ਜ਼ਿਆਦਾ ਇਨਵੈਸਟੀਗੇਸ਼ਨ ਕਰਨ ਲੱਗ ਗਈ। ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਚੱਲਿਆ ਕਿ ਸੰਨ 2002 ਤੋਂ ਪਹਿਲਾਂ ਇਸ ਇਨਸਾਨ ਦਾ ਕੋਈ ਵੀ ਰਿਕਾਰਡ ਕਿਤੇ ਵੀ ਨਹੀਂ ਹੈ। ਇਸ ਦਾ ਸੰਨ 2002 ਤੋਂ ਪਹਿਲਾਂ ਕੋਈ ਵੀ ਰਿਕਾਰਡ ਨਹੀਂ ਸੀ। ਇਹ ਕਿੱਥੇ ਰਹਿੰਦਾ ਹੈ, ਕਿੱਥੋਂ ਪੜ੍ਹਿਆ ਹੈ, ਇਸ ਦੇ ਮਾਪਿਓ ਕੌਣ ਨੇ, ਇਸ ਦਾ ਡਰਾਈਵਿੰਗ ਲਾਇਸੈਂਸ ਕੀ ਹੈ। ਇਸ ਤਰ੍ਹਾਂ ਪੁਲਿਸ ਨੂੰ ਇਹ ਇਨਸਾਨ ਦੇ ਉੱਪਰ ਹੋਰ ਜ਼ਿਆਦਾ ਸ਼ੱਕ ਹੋ ਜਾਂਦਾ ਹੈ ਤੇ ਉਹ ਜਦੋਂ ਚੰਗੀ ਤਰ੍ਹਾਂ ਦੇ ਨਾਲ ਪੁੱਛ ਪੜਤਾਲ ਕਰਨ ਦੀ ਇਸ ਦੇ ਕੋਲ ਜਾਂਦੀ ਹੈ ਤਾਂ ਇਹ ਇਨਸਾਨ ਗਾਇਬ ਹੋ ਚੁੱਕਿਆ ਹੁੰਦਾ ਹੈ। ਇਸ ਤੋਂ ਬਾਅਦ ਉਹ ਇਨਸਾਨ ਐਂਡਰਿਊ ਕਾਰਸਨ ਨਾ ਤਾਂ ਕਿਸੇ ਨੂੰ ਦਿਖਾਈ ਦਿੱਤਾ ਤੇ ਨਾ ਹੀ ਅੱਜ ਤੱਕ ਕਿਸੇ ਨੂੰ ਮਿਲਿਆ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਐਂਡਰਿਊ ਕਾਰਸਨ ਅਸਲ ਦੇ ਵਿੱਚ ਹੀ ਫਿਊਚਰ ਦੇ ਵਿੱਚੋਂ ਆਇਆ ਸੀ, ਪਰ ਅਜਿਹਾ ਵੀ ਨਹੀਂ ਹੈ ਕਿ ਫਿਊਚਰ ਦੇ ਲੋਕ ਹੀ ਅੱਜ ਦੇ ਸਮੇਂ ਦੇ ਵਿੱਚ ਟਾਈਮ ਟਰੈਵਲ ਕਰਕੇ ਆ ਸਕਦੇ ਨੇ। ਟਾਈਮ ਟਰੈਵਲ ਦੀ ਜਿਹੜੀ ਟੈਕਨੋਲੋਜੀ ਫਿਊਚਰ ਦੇ ਲੋਕਾਂ ਦੇ ਕੋਲ ਹੈ, ਉਹ ਟੈਕਨੋਲੋਜੀ ਦੇ ਬਾਰੇ ਸਾਡੇ ਇੰਡੀਆ ਦੇ ਗ੍ਰੰਥਾਂ ਦੇ ਵਿੱਚ ਵੀ, ਕਈ ਪ੍ਰਾਚੀਨ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਕਿ ਉਸ ਸਮੇਂ ਵੀ ਲੋਕ ਕਿੱਦਾਂ ਟਾਈਮ ਟਰੈਵਲ ਕਰਦੇ ਸਨ। ਵਿਸ਼ਨੂੰ ਪੁਰਾਣ ਦੇ ਵਿੱਚ ਲਿਖਿਆ ਗਿਆ ਹੈ ਕਿ ਇੱਕ ਰਾਜਾ ਸੀ ਜਿਸ ਦਾ ਨਾਮ ਸੀ ਕਾਕੋ ਜੋਜਮੀ। ਉਹ ਬ੍ਰਹਮ ਲੋਕ ਦੇ ਵਿੱਚ ਬ੍ਰਹਮਾ ਨੂੰ ਮਿਲਣ ਗਿਆ ਸੀ। ਇਹ ਰਾਜੇ ਨੇ ਆਪਣੀ ਕੁੜੀ ਦੇ ਵਿਆਹ ਦੇ ਸਬੰਧ ਦੇ ਵਿੱਚ ਬ੍ਰਹਮਾ ਜੀ ਨਾਲ ਮੁਲਾਕਾਤ ਕਰਨੀ ਸੀ, ਪਰ ਬ੍ਰਹਮ ਲੋਕ ਦੇ ਵਿੱਚ ਜਿਹੜਾ ਟਾਈਮ ਚੱਲ ਰਿਹਾ ਹੁੰਦਾ ਹੈ ਬਹੁਤ ਜ਼ਿਆਦਾ ਸਲੋ ਚੱਲ ਰਿਹਾ ਹੁੰਦਾ ਹੈ। ਇਹ ਰਾਜਾ ਬ੍ਰਹਮ ਲੋਕ ਦੇ ਵਿੱਚ ਕੁਝ ਸਮਾਂ ਗੁਜ਼ਾਰਦਾ ਹੈ, ਪਰ ਉਸ ਸਮੇਂ ਹੀ ਧਰਤੀ ਦੇ ਉੱਪਰ ਕਈ ਸੌ ਸਾਲ ਬੀਤ ਜਾਂਦੇ ਨੇ, ਕਿਉਂਕਿ ਬ੍ਰਹਮ ਲੋਕ ਦਾ ਟਾਈਮ ਧਰਤੀ ਦੀ ਸਪੀਡ ਦੇ ਨਾਲੋਂ ਕਿਤੇ ਜ਼ਿਆਦਾ ਸਲੋ ਸੀ। ਤੇ ਜਦੋਂ ਇਹ ਰਾਜਾ ਵਾਪਸ ਧਰਤੀ ਦੇ ਉੱਪਰ ਆਉਂਦਾ ਹੈ ਤਾਂ ਇਹ ਦੇਖਦਾ ਹੈ ਕਿ ਸਮਾਂ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ। ਇਹ ਕਹਾਣੀ ਕਾਫੀ ਜ਼ਿਆਦਾ ਲੰਬੀ ਹੈ। ਬ੍ਰਹਮਾ ਜੀ ਬਾਅਦ ਦੇ ਵਿੱਚ ਉਸ ਦੀ ਇਹ ਸਮੱਸਿਆ ਦਾ ਹੱਲ ਵੀ ਕਰ ਦਿੰਦੇ ਨੇ। ਅਜਿਹਾ ਕੁਝ ਲਿਖਿਆ ਹੈ ਵਿਸ਼ਨੂੰ ਪੁਰਾਣ ਦੇ ਵਿੱਚ। ਪਰ ਮੇਰਾ ਤੁਹਾਨੂੰ ਇਹ ਕਹਾਣੀ ਦੱਸਣ ਦਾ ਮਤਲਬ ਇਹ ਹੈ ਕਿ ਪੁਰਾਤਨ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੈ ਕਿ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਿਹੜਾ ਟਾਈਮ ਹੈ ਉਹ ਤੇਜ਼ ਜਾਂ ਸਲੋ ਚੱਲਦਾ ਹੈ, ਤੇ ਇਹੀ ਥਿਊਰੀ ਹੈ ਮਾਡਰਨ ਸਾਇੰਸ ਤੇ ਅਲਬਰਟ ਆਇਨਸਟਾਈਨ ਦੀ, ਤੇ ਇਹ ਦੋਨੋਂ ਥਿਊਰੀਆਂ ਆਪਸ ਦੇ ਵਿੱਚ ਕਾਫੀ ਜ਼ਿਆਦਾ ਮੈਚ ਵੀ ਕਰਦੀਆਂ ਨੇ। ਇਸ ਦਾ ਮਤਲਬ ਇਹ ਹੈ ਕਿ ਪ੍ਰਾਚੀਨ ਕਾਲ ਦੇ ਲੋਕਾਂ ਨੂੰ ਜਾਂ ਉਦੋਂ ਦੇ ਦੇਵੀ ਦੇਵਤਿਆਂ ਨੂੰ ਵੀ ਟਾਈਮ ਟਰੈਵਲ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਸੀ। ਤੇ ਪੁਰਾਤਨ ਜਿਹੜੇ ਇੰਡੀਆ ਦੇ ਗ੍ਰੰਥ ਨੇ ਉਹਨਾਂ ਦੇ ਵਿੱਚ ਤੁਸੀਂ ਕਾਂਗ ਬਸ਼ੰਡੀ ਦਾ ਨਾਮ ਤਾਂ ਜ਼ਰੂਰ ਕਿਤੇ ਨਾ ਕਿਤੇ ਸੁਣਿਆ ਹੋਵੇਗਾ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਸ ਨੇ ਕਈ ਵਾਰ ਰਮਾਇਣ ਅਤੇ ਮਹਾਭਾਰਤ ਨੂੰ ਹੁੰਦਿਆਂ ਦੇਖਿਆ ਸੀ, ਕਿਉਂਕਿ ਇਹ ਉਸ ਸਮੇਂ ਟਾਈਮ ਟਰੈਵਲ ਦੀ ਯਾਤਰਾ ਕਰ ਸਕਦਾ ਸੀ।
ਹੁਣ ਮੈਂ ਤੁਹਾਨੂੰ ਇੱਕ ਅਜਿਹਾ ਫੈਕਟ ਦੱਸੂੰਗਾ ਜਿਸ ਨੂੰ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਅੱਜ ਦੀ ਇਸ ਦੁਨੀਆ ਦੇ ਵਿੱਚ ਵੀ ਟਾਈਮ ਟਰੈਵਲ ਹੋ ਰਿਹਾ ਹੈ। ਜਿਵੇਂ ਕਿ ਇੱਕ ਸੈਟੇਲਾਈਟ ਹੈ ਜਿਹੜੀ ਸਾਨੂੰ GPS ਦੇ ਬਾਰੇ ਜਾਣਕਾਰੀ ਦਿੰਦੀ ਹੈ। ਇਹ ਸਾਡੀ ਧਰਤੀ ਦਾ ਪੂਰਾ ਚੱਕਰ ਲਗਾਉਂਦੀ ਹੈ ਤੇ ਇਹ ਸੈਟੇਲਾਈਟ ਦੇ ਥਰੂ ਹੀ ਸਾਡੇ ਮੋਬਾਈਲ ਦੇ ਵਿੱਚ GPS ਚੱਲਦਾ ਹੈ। ਤੇ ਇਹ ਸੈਟੇਲਾਈਟ ਦੇ ਅੰਦਰ ਇੱਕ ਆਟੋਮੈਟਿਕ ਕਲੌਕ ਹੁੰਦਾ ਹੈ ਜਾਂ ਕਿ ਇਹ ਟਾਈਮ ਪੀਸ ਹੁੰਦਾ ਹੈ, ਤੇ ਇਹ ਸੈਟੇਲਾਈਟ 8700 ਮੀਲ ਪਰ ਘੰਟੇ ਦੀ ਸਪੀਡ ਦੇ ਨਾਲ ਸਾਡੇ ਧਰਤੀ ਦੇ ਔਰਬਿਟ ਦੇ ਚੱਕਰ ਲਗਾ ਰਹੀ ਹੈ। ਇਹ ਸੈਟੇਲਾਈਟ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਪਰ ਲਾਈਟ ਦੀ ਸਪੀਡ ਦੇ ਮੁਕਾਬਲੇ ਇਹ ਸਪੀਡ ਕੁਝ ਵੀ ਨਹੀਂ ਹੈ, ਪਰ ਜਿੰਨੀਆਂ ਧਰਤੀ ਤੇ ਚੀਜ਼ਾਂ ਹੁੰਦੀਆਂ ਨੇ ਉਹਨਾਂ ਦੇ ਮੁਕਾਬਲੇ ਇਹ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤੇ ਜਿਹੜੀ ਇਹ ਸੈਟੇਲਾਈਟ ਹੈ, ਇਹ ਇੰਨੀ ਤੇਜ਼ ਘੁੰਮਣ ਦੇ ਕਾਰਨ ਇਸ ਦਾ ਜਿਹੜਾ ਟਾਈਮ ਹੈ ਉਹ ਨਾਰਮਲ ਦੁਨੀਆ ਦੇ ਨਾਲੋਂ ਥੋੜਾ ਸਲੋ ਚੱਲਦਾ ਹੈ। ਤੇ ਇੱਕ ਦਿਨ ਦੇ ਵਿੱਚ ਇਹ ਸੈਟੇਲਾਈਟ ਸਾਡੀ ਦੁਨੀਆ ਦੇ ਟਾਈਮ ਦੇ ਨਾਲੋਂ 7 ਮਿਲੀ ਸੈਕਿੰਡ ਅੱਗੇ ਨਿਕਲ ਜਾਂਦੀ ਹੈ, ਤੇ ਹਰ ਰੋਜ਼ ਧਰਤੀ ਦੇ ਟਾਈਮ ਦੇ ਵਿੱਚ ਤੇ ਇਸ ਸੈਟੇਲਾਈਟ ਦੇ ਟਾਈਮ ਦੇ ਵਿੱਚ 7 ਮਿਲੀ ਸੈਕਿੰਡ ਦਾ ਫਰਕ ਆ ਜਾਂਦਾ ਹੈ। ਇਸ ਕਰਕੇ ਇਹ ਸੈਟੇਲਾਈਟ ਦੇ ਵਿੱਚ ਜਿਹੜਾ ਕਲੌਕ ਹੈ ਉਸ ਨੂੰ ਹਰ ਰੋਜ਼ 7 ਮਿਲੀ ਸੈਕਿੰਡ ਪਿੱਛੇ ਕੀਤਾ ਜਾਂਦਾ ਹੈ ਜਾਂ ਕਹੀਏ ਰੀਸੈਟ ਕੀਤਾ ਜਾਂਦਾ ਹੈ, ਤਾਂ ਕਿ ਧਰਤੀ ਦੇ ਟਾਈਮ ਦੇ ਨਾਲ ਇਸ ਸੈਟੇਲਾਈਟ ਦਾ ਟਾਈਮ ਮੈਚ ਹੋ ਸਕੇ। ਇਹਦਾ ਮਤਲਬ ਤੁਸੀਂ ਸਮਝ ਹੀ ਚੁੱਕੇ ਹੋ ਕਿ ਜਿਹੜੀ ਸਾਡੀ ਸੈਟੇਲਾਈਟ ਹੈ ਉਹ ਹਰ ਰੋਜ਼ 7 ਮਿਲੀ ਸੈਕਿੰਡ ਦਾ ਟਾਈਮ ਟਰੈਵਲ ਕਰ ਲੈਂਦੀ ਹੈ। ਪਰ ਅੱਜ ਦੇ ਸਮੇਂ ਜਿਹੜੀ ਸਾਡੀ ਟੈਕਨੋਲੋਜੀ ਹੈ ਉਹ ਇੰਨੀ ਜ਼ਿਆਦਾ ਡਿਵੈਲਪ ਨਹੀਂ ਹੋਈ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਟਾਈਮ ਟਰੈਵਲ ਕਰ ਸਕੀਏ, ਜਾਂ ਫਿਰ ਹੋ ਸਕਦਾ ਹੈ ਕਿ ਅਜਿਹੀ ਕੋਈ ਟੈਕਨੋਲੋਜੀ ਬਣ ਚੁੱਕੀ ਹੋਵੇ ਪਰ ਉਹ ਸਾਡੇ ਤੱਕ ਨਾ ਪਹੁੰਚੀ ਹੋਵੇ। ਪਰ ਹੁਣ ਮੈਂ ਤੁਹਾਨੂੰ ਇੱਕ ਅਜਿਹੇ ਪੈਰਾਡੌਕਸ ਬਾਰੇ ਦੱਸੂੰਗਾ ਜਿਸ ਦਾ ਨਾਮ ਹੈ ਗ੍ਰੈਂਡਫਾਦਰ ਪੈਰਾਡੌਕਸ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਪਾਸਟ ਦੇ ਵਿੱਚ ਜਾ ਕੇ ਜਾਂ ਕਹੀਏ ਆਪਣੇ ਭੂਤਕਾਲ ਦੇ ਵਿੱਚ ਜਾ ਕੇ ਆਪਣੇ ਦਾਦਾ ਜੀ ਨੂੰ ਗੋਲੀ ਮਾਰ ਦੋ, ਤੇ ਇਹ ਕੰਮ ਤੁਸੀਂ ਉਦੋਂ ਕਰੋ ਜਦੋਂ ਤੁਹਾਡੇ ਪਿਤਾ ਜੀ ਵੀ ਨਾ ਪੈਦਾ ਹੋਏ ਹੋਣ। ਜੇਕਰ ਤੁਹਾਡੇ ਦਾਦਾ ਮਰ ਜਾਣਗੇ ਤਾਂ ਤੁਹਾਡੇ ਪਿਤਾ ਜੀ ਨਹੀਂ ਹੋਣਗੇ ਤੇ ਤੁਸੀਂ ਵੀ ਨਹੀਂ ਹੋਵੋਗੇ। ਤੇ ਹੁਣ ਇਹ ਉਹੀ ਸਵਾਲ ਆ ਜਾਂਦਾ ਹੈ ਕਿ ਜੇਕਰ ਤੁਸੀਂ ਹੈ ਹੀ ਨਹੀਂ ਤਾਂ ਤੁਸੀਂ ਪਾਸਟ ਦੇ ਵਿੱਚ ਜਾ ਕੇ ਆਪਣੇ ਦਾਦਾ ਜੀ ਨੂੰ ਗੋਲੀ ਕਿਵੇਂ ਮਾਰ ਦਿੱਤੀ? ਤੇ ਇਹ ਥਿਊਰੀ ਸਾਨੂੰ ਇਹ ਵੀ ਦੱਸਣਾ ਚਾਹੁੰਦੀ ਹੈ ਕਿ ਤੁਸੀਂ ਫਿਊਚਰ ਦੇ ਵਿੱਚ ਜਾ ਕੇ ਚਾਹੇ ਟਾਈਮ ਟਰੈਵਲ ਕਰਨ ਵੀ ਲੱਗ ਜਾਓ, ਪਰ ਉਸ ਦੇ ਨਾਲ ਤੁਸੀਂ ਆਪਣੇ ਪਾਸਟ ਜਾਂ ਆਪਣੇ ਫਿਊਚਰ ਨੂੰ ਨਹੀਂ ਬਦਲ ਸਕਦੇ। ਇਹ ਸੀ ਜੀ ਟਾਈਮ ਟਰੈਵਲ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।